ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ, ਮੂਰਤ ਹਰਿ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਜਦੋਂ ਭਾਈ ਬਿਧੀ ਚੰਦ ਘੋੜਾ ਲੈ ਕੇ ਆਇਆ ਤਾਂ ਮਹਾਰਾਜ ਜੀ ਨੇ ਬਿਧੀ ਚੰਦ ਨੂੰ ਥਾਪੜਾ ਦੇ ਕੇ ਬਚਨ ਕੀਤਾ ਵੀ ਤੂੰ ਬਹੁਤ ਬਹਾਦਰ ਤੇ ਨਿਡਰ ਸੂਰਮਾ ਹੈ। ਸਵੇਰੇ ਦਿਨ ਚੜ੍ਹੇ ਜਦੋਂ ਤਬੇਲੇ ਦੇ ਵਿੱਚ ਘੋੜਾ ਬੰਨ੍ਹਿਆ ਹੋਇਆ ਨਾ ਵੇਖਿਆ ਤਾਂ ਨੌਕਰਾਂ ਨੇ ਭੱਜ ਦੌੜ ਕੇ ਸਾਰੇ ਕਿਲ੍ਹੇ ਵਿੱਚ ਵੇਖਿਆ। ਜਦੋਂ ਘੋੜੇ ਦਾ ਕੁਝ ਪਤਾ ਨਾ ਲੱਗਾ, ਉਹਨੇ ਸੌਂਦੇ ਖਾਂ ਨੂੰ ਜਾ ਕੇ ਦੱਸਿਆ ਕਿ ਬਾਦਸ਼ਾਹ ਦਾ ਦਿਲਬਾਗ ਘੋੜਾ ਤਬੇਲੇ ਵਿੱਚ ਨਹੀਂ। ਸੌਂਦੇ ਖਾਂ ਵੀ ਇਹ ਗੱਲ ਸੁਣ ਕੇ ਬੜਾ ਘਬਰਾ ਗਿਆ। ਉਹਨੇ ਸਾਰੇ ਪਹਿਰੇਦਾਰਾਂ ਨੂੰ ਪੁੱਛਿਆ, ਪਰ ਕਿਸੇ ਨੇ ਵੀ ਘੋੜੇ ਦਾ ਕੋਈ ਪਤਾ ਨਹੀਂ ਦੱਸਿਆ ਵੀ ਗਿਆ ਕਿੱਧਰ। ਫਿਰ ਜੰਦਰਾ ਬਰਦਾਰ ਨੇ ਜਦੋਂ ਚਾਬੀਆਂ ਵੇਖੀਆਂ ਤਾਂ ਉਹਨੂੰ ਚਾਬੀਆਂ ਗੁੰਮ ਵੇਖ ਕੇ ਫਿਕਰ ਪੈ ਗਿਆ। ਜਦੋਂ ਉਹਨੇ ਹੋਰ ਕੁੰਜੀਆਂ ਲਾ ਕੇ ਜੰਦਰਾ ਖੋਲ੍ਹ ਕੇ ਵੇਖਿਆ, ਇੱਕ ਜੀਣ ਵੀ ਗੁੰਮ ਹੈ, ਉਹ ਵੀ ਬੜਾ ਫਿਕਰਮੰਦ ਹੋਇਆ। ਫਿਰ ਜਦੋਂ ਉਹਨਾਂ ਨੇ ਕਿਸ਼ੌਰੇ ਦਾ ਪਤਾ ਕਰਕੇ ਉਹਦੇ ਪਾਸੋਂ ਪੁੱਛਗਿੱਛ ਕਰਨੀ ਚਾਹੀ, ਹੁਣ ਕਿਸ਼ੋਰਾ ਵੀ ਉੱਥੇ ਨਹੀਂ ਲੱਭਿਆ। ਜਦੋਂ ਇਹ ਖਬਰ ਬਾਦਸ਼ਾਹ ਨੂੰ ਮਿਲੀ, ਉਹ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਉਹਨੇ ਆਪਣੇ ਖੋਜੀਆਂ ਨੂੰ ਹੁਕਮ ਦਿੱਤਾ ਕਿ ਤੁਸੀਂ ਇਸ ਘੋੜੇ ਦਾ ਪਤਾ ਕਰੋ, ਚੋਰ ਦਾ ਪਤਾ ਕਰੋ, ਮੈਨੂੰ ਦੱਸੋ। ਖੋਜੀ ਘੋੜੇ ਦੀ ਭਾਲ ਵਿੱਚ ਲੱਗ ਗਏ।
ਦੂਜੇ ਦਿਨ ਭਾਈ ਜੇਠਾ ਜੀ ਨੇ ਮਹਾਰਾਜ ਜੀ ਨੂੰ ਦੱਸਿਆ ਕਿ ਮਹਾਰਾਜ ਜੀ, ਦਿਲਬਾਗ ਘੋੜਾ ਦਾਣਾ ਪੱਠਾ ਨਹੀਂ ਖਾਂਦਾ, ਉਹਦੀਆਂ ਅੱਖਾਂ ਵਿੱਚ ਅੱਥਰੂ ਵਗ ਰਹੇ ਨੇ, ਉਦਾਸ ਹੋ ਕੇ ਖੜੋਤਾ। ਤਾਂ ਮਹਾਰਾਜ ਜੀ ਨੇ ਆਖਿਆ, ਭਾਈ ਇਹ ਆਪਣੇ ਭਰਾ ਗੁਲਬਾਗ ਤੋਂ ਵਿਛੜਨ ਕਰਕੇ ਉਦਾਸ ਹੈ, ਜਿਸ ਕਰਕੇ ਘਾਹ ਪੱਠਾ ਨਹੀਂ ਖਾਂਦਾ। ਫਿਰ ਗੁਰੂ ਜੀ ਨੇ ਘੋੜੇ ਪਾਸ ਜਾ ਕੇ ਉਹਨੂੰ ਥਾਪੜਾ ਦਿੱਤਾ, ਆਖਿਆ, ਦਿਲਬਾਗ। ਇਹ ਦਿਲਬਾਗ ਦਾ ਨਾਂ ਇਤਿਹਾਸ ਵਿੱਚ ਕਿਤੇ ਜਾਨ ਭਾਈ ਵੀ ਲਿਖਿਆ ਹੋਇਆ। ਮਹਾਰਾਜ ਜੀ ਆਂਹਦੇ, ਦਿਲਬਾਗ ਉਦਾਸ ਨਾ ਹੋ, ਤੇਰਾ ਭਰਾ ਵੀ ਆ ਜਾਏਗਾ, ਹੁਣ ਤੂੰ ਘਾਹ ਪੱਠਾ ਖਾ ਲੈ। ਗੁਰੂ ਜੀ ਦਾ ਇਹ ਪਿਆਰਾ ਬਚਨ ਸੁਣ ਕੇ ਦਿਲਬਾਗ ਨੇ ਖੁਸ਼ੀ ਨਾਲ ਫਰਕਾਟਾ ਮਾਰਿਆ, ਘਾਹ ਖਾਣ ਲੱਗ ਪਿਆ। ਉਪਰੰਤ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਆਖਿਆ ਵੀ ਇਹਦਾ ਦੂਜਾ ਸਾਥੀ ਘੋੜਾ ਵੀ ਲਿਆਓ, ਨਹੀਂ ਤਾਂ ਫਿਰ ਇਹਨੂੰ ਵੀ ਉੱਥੇ ਹੀ ਛੱਡ ਆਓ। ਇਹ ਉਹਦੇ ਵਿਛੋੜੇ ਕਰਕੇ ਜੇਕਰ ਘਾਹ ਪੱਠਾ ਨਹੀਂ ਖਾਵੇਗਾ ਤਾਂ ਇਹਦਾ ਜਿਉਣਾ ਕਠਨ ਹੋ ਜਾਏਗਾ। ਬਿਧੀ ਚੰਦ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜਿਵੇਂ ਕਰਾਓਗੇ ਉਵੇਂ ਹੀ ਦਾਸ ਕਰੇਗਾ, ਆਪ ਕਿਰਪਾ ਕਰੋਗੇ ਦੂਜਾ ਘੋੜਾ ਵੀ ਇੱਥੇ ਆ ਜਾਏਗਾ। ਗੁਰੂ ਜੀ ਨੇ ਪ੍ਰਸੰਨਤਾ ਨਾਲ ਥਾਪੜਾ ਦਿੱਤਾ, ਆਖਿਆ, ਜਿਹਦੇ ਸਾਹਮਣੇ ਜਾ ਕੇ ਗੱਲ ਕਰੋਗੇ ਉਹ ਤੁਹਾਡੇ ਉੱਤੇ ਅਜਿਹਾ ਵਿਸ਼ਵਾਸ ਕਰੇਗਾ, ਤੁਹਾਡਾ ਅਜਿਹਾ ਉਹਦੇ ਤੇ ਪ੍ਰਭਾਵ ਪਵੇਗਾ, ਉਹ ਬੋਲ ਹੀ ਨਹੀਂ ਸਕੇਗਾ। ਜਿਸ ਤਰ੍ਹਾਂ ਆਖੋਗੇ ਉਵੇਂ ਮੰਨਣਗੇ। ਬਿਧੀ ਚੰਦ ਇਹ ਆਗਿਆ ਲੈ ਕੇ ਲਾਹੌਰ ਨੂੰ ਫਿਰ ਚੱਲ ਪਿਆ। ਜਦੋਂ ਬਿਧੀ ਚੰਦ ਲਾਹੌਰ ਨੂੰ ਗਿਆ, ਪਿੱਛੋਂ ਜੋਧ ਰਾਏ ਨੇ ਬੇਨਤੀ ਕੀਤੀ, ਮਹਾਰਾਜ ਜੀ ਆਪ ਇੱਥੇ ਭਾਈ ਰੂਪੇ ਦੇ ਪਿੰਡ ਠਹਿਰੇ ਹੋਏ ਹੋ, ਮੇਰਾ ਪਿੰਡ ਇੱਥੋਂ ਕੇਵਲ ਤਿੰਨ ਕੋਹ ਦੂਰ ਹੈ, ਮੇਰੇ ਨਾਲ ਚੱਲੋ, ਆਪਣੇ ਚਰਨ ਪਾ ਕੇ ਮੇਰੇ ਘਰ-ਬਾਰ ਨੂੰ ਪਵਿੱਤਰ ਕਰੋ। ਜੋਧ ਰਾਏ ਦਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਹਦੇ ਪਿੰਡ ਕਾਂਗੜ ਜਾਣ ਦੀ ਤਿਆਰੀ ਕਰ ਲਈ। ਭਾਈ ਸਾਧੂ ਤੇ ਰੂਪਾ ਦੋਵੇਂ ਪਿਓ ਪੁੱਤਰ ਵੀ ਜਦੋਂ ਗੁਰੂ ਜੀ ਨਾਲ ਜਾਣ ਵਾਸਤੇ ਤਿਆਰ ਹੋ ਗਏ, ਗੁਰੂ ਜੀ ਨੇ ਆਗਿਆ ਕੀਤੀ, ਤੁਸੀਂ ਇੱਥੇ ਹੀ ਆਪਣੇ ਪਿੰਡ ਵਿੱਚ ਵਸੋ, ਦੇਗ ਚਲਾਓ, ਸਤਿਨਾਮ ਦਾ ਸਿਮਰਨ ਕਰੋ, ਤੁਹਾਡਾ ਬਚਨ ਸੱਤ ਹੋਇਆ ਕਰੇਗਾ, ਤੁਹਾਡੀ ਵੰਸ਼ ਬਹੁਤ ਵਧੇ ਫੁੱਲੇਗੀ। ਹੁਣ ਅਸਾਂ ਤੁਰਕਾਂ ਦੇ ਨਾਲ ਯੁੱਧ ਕਰਨੇ ਨੇ, ਕਈ ਪ੍ਰਕਾਰ ਦੇ ਕੌਤਕ ਕਰਨੇ ਨੇ। ਇਸ ਤਰ੍ਹਾਂ ਭਾਈ ਸਾਧੂ ਅਤੇ ਰੂਪੇ ਨੂੰ ਧੀਰਜ ਦੇ ਕੇ ਗੁਰੂ ਜੀ ਇਸ ਤਰ੍ਹਾਂ ਭਾਈ ਸਾਧੂ ਅਤੇ ਰੂਪੇ ਨੂੰ ਧੀਰਜ ਦੇ ਕੇ ਗੁਰੂ ਜੀ ਦਿਲਬਾਗ ਘੋੜੇ ਉੱਤੇ ਸੁਨਹਿਰੀ ਜੀਨ ਪਾ ਕੇ ਤਿਆਰ ਹੋ ਗਏ ਅਤੇ ਜੋਧ ਸ਼ਾਹ ਨਾਲ ਉਹਦੇ ਪਿੰਡ ਕਾਂਗੜ ਪਹੁੰਚ ਗਏ। ਜੋਧ ਸ਼ਾਹ ਨੇ ਆਪ ਜੀ ਦਾ ਡੇਰਾ ਉੱਚੇ ਸੁੰਦਰ ਮੰਦਰ ਵਿੱਚ ਕਰਵਾ ਦਿੱਤਾ। ਹਰ ਪ੍ਰਕਾਰ ਦੀ ਸੇਵਾ ਸੰਭਾਲ ਲਈ ਗੁਰੂ ਜੀ ਜੋਧ ਸ਼ਾਹ ਨਾਲ ਨਿੱਤ ਭਾਈ ਬਿਧੀ ਚੰਦ ਦੀਆਂ ਗੱਲਾਂ ਕਰਦੇ। ਗੁਰੂ ਜੀ ਜੋਧ ਸ਼ਾਹ ਨਾਲ ਨਿੱਤ ਭਾਈ ਬਿਧੀ ਚੰਦ ਦੀਆਂ ਗੱਲਾਂ ਕਰਦੇ ਅਤੇ ਕਹਿੰਦੇ, ਜੋਧ ਸ਼ਾਹ, ਜਦੋਂ ਭਾਈ ਬਿਧੀ ਚੰਦ ਦੂਜਾ ਘੋੜਾ ਲੈ ਕੇ ਆਵੇਗਾ, ਉਹਦੇ ਮਗਰੋਂ ਯੁੱਧ ਕਰਕੇ ਅਸੀਂ ਵੈਰੀ ਦਲਾਂ ਦਾ ਬਹੁਤ ਨਾਸ ਕਰਕੇ ਤੈਨੂੰ ਵਿਖਾਵਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਗੁਰੂ ਜੀ ਜੋਧ ਸ਼ਾਹ ਤੇ ਹੋਰ ਸੂਰਮਿਆਂ ਨੂੰ ਯੁੱਧ ਕਰਨ ਵਾਸਤੇ ਤਿਆਰ ਕਰਦੇ ਰਹਿੰਦੇ ਸਨ। ਭਾਈ ਬਿਧੀ ਚੰਦ ਗੁਰੂ ਜੀ ਤੋਂ ਆਗਿਆ ਲੈ ਕੇ ਤੀਜੇ ਦਿਨ ਲਾਹੌਰ ਪਹੁੰਚ ਗਿਆ। ਵੱਡੀ ਧਰਮਸ਼ਾਲਾ ਵਿੱਚ ਜਾ ਡੇਰਾ ਕੀਤਾ। ਗੁਰਸਿੱਖ ਆਪ ਜੀ ਨੂੰ ਮਿਲਣ ਆਏ ਅਤੇ ਸਾਰਿਆਂ ਨੇ ਕੁਸ਼ਲ ਆਨੰਦ ਪੁੱਛੀ। ਅੰਨ ਪਾਣੀ ਛਕ ਕੇ ਜਦੋਂ ਬੈਠੇ, ਸ਼ਾਹੀ ਢੰਡੋਰਾ ਦੇਣ ਵਾਲਾ ਉੱਧਰ ਆ ਗਿਆ। ਉਹਨੇ ਢੰਡੋਰਾ ਦਿੱਤਾ, ਬਾਦਸ਼ਾਹ ਦੇ ਚੋਰੀ ਹੋਏ ਘੋੜੇ ਦਾ ਜਿਹੜਾ ਕੋਈ ਪਤਾ ਦੱਸੇਗਾ ਉਹਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ। ਇਹ ਢੰਡੋਰਾ ਸੁਣ ਕੇ ਬਿਧੀ ਚੰਦ ਨੇ ਵਿਚਾਰਿਆ, ਹੁਣ ਕਿਹੜਾ ਢੰਗ ਵਰਤਣਾ ਚਾਹੀਦਾ ਜਿਹਦੇ ਨਾਲ ਦੂਜਾ ਘੋੜਾ ਵੀ ਮਹਾਰਾਜ ਜੀ ਦੇ ਪਾਸ ਪਹੁੰਚ ਜਾਵੇ। ਪਹਿਰਾ ਬੜਾ ਸਖਤ ਹੈ, ਪਹਿਲਾ ਢੰਗ ਹੁਣ ਕਾਮਯਾਬ ਨਹੀਂ ਹੋ ਸਕੇਗਾ, ਇਸ ਵਾਸਤੇ ਕੋਈ ਨਵਾਂ ਢੰਗ ਵਰਤਣਾ ਚਾਹੀਦਾ। ਰਾਤ ਇਹਨਾਂ ਸੋਚਾਂ ਵਿੱਚ ਬਤੀਤ ਕਰਕੇ ਬਿਧੀ ਚੰਦ ਨੇ ਅੰਮ੍ਰਿਤ ਵੇਲੇ ਉੱਠ ਕੇ ਰਾਵੀ ਦਰਿਆ ਤੇ ਜਾ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਪੜ੍ਹ ਕੇ ਗੁਰੂ ਸਾਹਿਬਾਂ ਅੱਗੇ ਅਰਦਾਸ ਕੀਤੀ। ਫਿਰ ਦੁਪਹਿਰ ਪਿੱਛੋਂ ਸ਼ਹਿਰ ਵਿੱਚ ਭਾਈ ਬਹੋੜੂ ਖੱਤਰੀ ਦੇ ਘਰ ਆ ਗਿਆ। ਬਹੋੜੂ ਨੇ ਭਾਈ ਜੀ ਦਾ ਸਤਿਕਾਰ ਕਰਕੇ ਬਹੁਤ ਸੇਵਾ ਕੀਤੀ। ਆਪਣੇ ਯੋਗ ਕੋਈ ਹੋਰ ਸੇਵਾ ਪੁੱਛੀ। ਭਾਈ ਬਿਧੀ ਚੰਦ ਆਖਿਆ ਵੀ ਮੈਨੂੰ ਇੱਕ ਹਿੰਦੁਸਤਾਨੀ ਪੁਸ਼ਾਕ ਜਿਹੜੀ ਲੰਮੀ ਗੋਡਿਆਂ ਤੋਂ ਹੇਠਾਂ ਤੱਕ ਹੋਵੇ ਬਣਵਾ ਦਿਓ, ਜਿਹੜੀ ਆਮ ਕਰਕੇ ਦਿੱਲੀ ਦੇ ਨਜ਼ੂਮੀਏ ਪਹਿਨਦੇ ਨੇ, ਅਤੇ ਇੱਕ ਨਜ਼ੂਮੀਏ ਵਾਲੀ ਸੰਗਲੀ ਦਾ ਇੰਤਜ਼ਾਮ ਕਰ ਦਿਓ। ਭਾਈ ਬੋੜੂ ਨੇ ਆਖਿਆ, ਆਪ ਰਾਤ ਵਿਸਰਾਮ ਕਰੋ, ਮੈਂ ਇਹ ਦੋਵੇਂ ਚੀਜ਼ਾਂ ਕੱਲ੍ਹ ਸਵੇਰ ਤੱਕ ਆਪ ਜੀ ਨੂੰ ਤਿਆਰ ਕਰਵਾ ਦਿਆਂਗਾ। ਦੂਜੇ ਦਿਨ ਜਦੋਂ ਪੁਸ਼ਾਕ ਤਿਆਰ ਹੋ ਗਈ, ਸੰਗਲੀ ਵੀ ਮਿਲ ਗਈ, ਦੋਵੇਂ ਚੀਜ਼ਾਂ ਲੈ ਕੇ ਭਾਈ ਬਿਧੀ ਚੰਦ ਰਾਤ ਸਮੇਂ ਧਰਮਸ਼ਾਲਾ ਵਿੱਚ ਗਿਆ। ਰਾਤ ਵਿਸਰਾਮ ਕਰਕੇ ਸਵੇਰੇ ਇਸ਼ਨਾਨ ਕਰਕੇ ਆਪਣਾ ਭੇਸ ਬਦਲ ਲਿਆ, ਕੇਸਾਂ ਨੂੰ ਪਿੱਛੇ ਲਮਕਾ ਦਿੱਤਾ, ਦਾੜ੍ਹੀ ਦੋ ਚੀਰ ਕਰਕੇ ਖੰਡਾਰ ਦਿੱਤੀ, ਮੁੱਛਾਂ ਉੱਚੀਆਂ ਚੁੱਕ ਦਿੱਤੀਆਂ, ਫਿਰ ਲੰਮਾ ਚੋਲਾ ਪਹਿਨ ਕੇ ਮੋਢੇ ਉੱਤੇ ਸੰਗਲੀ ਸੁੱਟ ਕੇ ਹੱਥ ਵਿੱਚ ਇੱਕ ਪਤਲੀ ਜਿਹੀ ਛੜੀ ਫੜ ਲਈ, ਨੋਕਦਾਰ ਹਿੰਦੁਸਤਾਨੀ ਜੁੱਤੀ ਪਹਿਨ ਲਈ ਅਤੇ ਹੌਲੀ ਹੌਲੀ ਤੁਰ ਕੇ ਸ਼ਾਹੀ ਕਿਲੇ ਦੇ ਦਰਵਾਜ਼ੇ ਅੱਗੇ ਇੱਕ ਉੱਚੇ ਥਾਂ ਤੇ ਬੈਠ ਕੇ ਸੰਗਲੀ ਸੁੱਟ ਕੇ ਨਜ਼ੂਮੀਆਂ ਵਾਲੀਆਂ ਬਹੁਤ ਗੱਲਾਂ ਕਰਨ ਲੱਗਾ। ਆਪ ਜੀ ਪਾਸ ਬਹੁਤ ਲੋਕ ਇਕੱਠੇ ਹੋ ਗਏ, ਕੋਈ ਕੁਝ ਪੁੱਛਣ ਲੱਗਾ, ਕੋਈ ਕੁਝ ਪੁੱਛੇ, ਸਾਰੇ ਆਪੋ ਆਪਣੀਆਂ ਗੁਆਚੀਆਂ ਚੀਜ਼ਾਂ ਦੇ ਪਤੇ ਪੁੱਛਣ। ਜਦੋਂ ਇਸ ਗੱਲ ਦਾ ਦਰੋਗੇ ਦੇ ਨੌਕਰ ਨੂੰ ਪਤਾ ਲੱਗਾ, ਉਹਨੇ ਵੀ ਸੁਣਿਆ, ਉਹ ਵੀ ਆਣ ਕੇ ਪੁੱਛਦਾ, ਬਾਦਸ਼ਾਹ ਦਾ ਘੋੜਾ ਚੋਰੀ ਹੋ ਗਿਆ, ਉਹਦਾ ਕੋਈ ਪਤਾ ਅੱਜ ਤੱਕ ਨਹੀਂ ਲੱਗਾ, ਜੇਕਰ ਉਹਦਾ ਪਤਾ ਲੱਗ ਜਾਵੇ ਤਾਂ ਤੈਨੂੰ ਬਾਦਸ਼ਾਹ ਵੱਲੋਂ ਮੂੰਹ ਮੰਗਿਆ ਇਨਾਮ ਮਿਲੇਗਾ। ਨਜ਼ੂਮੀਏ ਨੇ ਆਖਿਆ, ਮੈਂ ਪੂਰਾ ਪੂਰਾ ਪਤਾ ਦੱਸ ਦਿਆਂਗਾ ਕਿ ਘੋੜਾ ਚੋਰ ਨੇ ਕਿਸ ਤਰ੍ਹਾਂ ਚੁਰਾਇਆ, ਉਹ ਇਸ ਸਮੇਂ ਘੋੜਾ ਹੈ ਕਿੱਥੇ, ਪਰ ਸਾਰਿਆਂ ਤੋਂ ਪਹਿਲਾਂ ਮੈਨੂੰ ਉਹ ਜਗ੍ਹਾ ਸੁੰਘਣੀ ਪਵੇਗੀ ਜਿੱਥੇ ਘੋੜਾ ਬੰਨ੍ਹਿਆ ਹੋਇਆ ਸੀ ਔਰ ਜਿੱਥੋਂ ਚੋਰੀ ਹੋਇਆ। ਇਹ ਸਾਰੀ ਗੱਲ ਜਦੋਂ ਨੌਕਰ ਨੇ ਦਰੋਗੇ ਨੂੰ ਦੱਸੀ, ਉਹਨੇ ਨਜ਼ੂਮੀਏ ਪਾਸ ਆਣ ਕੇ ਉਹਦਾ ਨਾਮ ਪੁੱਛਿਆ। ਜਦੋਂ ਨਜ਼ੂਮੀਏ ਨੇ ਉਹਨੂੰ ਦੱਸਿਆ ਵੀ ਮੇਰਾ ਨਾਮ ਖੋਜੀ ਗਣਕ ਹੈ ਅਤੇ ਮੈਂ ਦੂਰ ਜੰਗਲ ਦੇਸ਼ ਦੇ ਰਹਿਣ ਵਾਲਾ, ਮੈਂ ਗੁਆਚੀਆਂ ਚੀਜ਼ਾਂ ਦੇ ਪਤੇ ਦੱਸ ਸਕਦਾ। ਅਤੇ ਦਰੋਗੇ ਨੇ ਉਹਨੂੰ ਬਾਦਸ਼ਾਹ ਪਾਸ ਲਿਜਾ ਕੇ ਬਾਦਸ਼ਾਹ ਨੂੰ ਦੱਸਿਆ। ਬਾਦਸ਼ਾਹ ਨੇ ਆਖਿਆ, ਜੇਕਰ ਸਾਰੇ ਪੂਰੇ ਪਤੇ ਦੱਸ ਦੇਵੇਗਾ ਤਾਂ ਤੈਨੂੰ ਚਾਰ ਲੱਖ ਰੁਪਈਆ ਇਨਾਮ ਮਿਲੇਗਾ। ਨਜ਼ੂਮੀ ਆਂਹਦਾ, ਹਜ਼ੂਰ, ਪਹਿਲਾਂ ਇੱਕ ਕਾਗਜ਼ ਉੱਤੇ ਮੈਨੂੰ ਇਹ ਇਕਰਾਰਨਾਮਾ ਲਿਖ ਦਿਓ, ਫਿਰ ਮੈਨੂੰ ਆਪਣੇ ਤਬੇਲੇ ਵਿੱਚ ਜਿੱਥੇ ਘੋੜਾ ਬੰਨ੍ਹਿਆ ਸੀ ਲੈ ਕੇ ਜਾਣਾ, ਮੈਂ ਸਾਰਾ ਕੁਝ ਦੱਸ ਦਿਆਂਗਾ। ਹੁਣ ਬਾਦਸ਼ਾਹ ਨੇ ਉਸੇ ਸਮੇਂ ਆਪਣੇ ਮੁਨਸ਼ੀ ਪਾਸੋਂ ਇਕਰਾਰਨਾਮਾ ਲਿਖਵਾ ਦਿੱਤਾ। ਫਿਰ ਖੋਜੀ ਗਣਕ ਨੂੰ ਨਾਲ ਲੈ ਕੇ ਕਿਲੇ ਅੰਦਰ ਤਬੇਲੇ ਵਿੱਚ ਆਏ। ਖੋਜੀ ਗਣਕ ਨੇ ਘੋੜੇ ਵਾਲੀ ਥਾਂ ਨੂੰ ਸੁੰਘ ਕੇ ਆਪਣੀ ਸੰਗਲੀ ਦੋ ਤਿੰਨ ਵਾਰ ਜ਼ਮੀਨ ਤੇ ਭੜਕਾਈ। ਫਿਰ ਉਤਾਂਹ ਵੇਖ ਕੇ ਆਖਿਆ, ਖੋਜ ਤਾਂ ਮਿਲ ਗਿਆ, ਪਰ ਇੱਕ ਰੁਕਾਵਟ ਪੈ ਗਈ ਹੈ। ਉਹ ਇਹ ਆ ਕਿ ਘੋੜਾ ਚੋਰ ਨੇ ਸੁਨਹਿਰੀ ਜੀਨ ਪਾ ਕੇ ਇੱਥੋਂ ਕੱਢਿਆ। ਜੇਕਰ ਕੇਵਲ ਘੋੜੇ ਦੀ ਗੱਲ ਹੁੰਦੀ, ਹੁਣੇ ਹੀ ਸਭ ਕੁਝ ਦੱਸ ਦਿੰਦਾ, ਪਰ ਹੁਣ ਉਸ ਜੀਨ ਨੂੰ ਵੀ ਸੁੰਘਣਾ ਪੈਣਾ, ਤਾਂ ਦੋਵਾਂ ਚੀਜ਼ਾਂ ਦਾ ਪੂਰਾ ਪੂਰਾ ਪਤਾ ਲੱਗ ਸਕੇਗਾ।
ਹੁਣ ਜਦੋਂ ਬਾਦਸ਼ਾਹ ਨੇ ਦਰੋਗੇ ਨੂੰ ਆ ਕੇ ਦੂਜਾ ਸੁਨਹਿਰੀ ਜੀਨ ਕਢਵਾ ਕੇ ਖੋਜੀ ਗਣਕ ਪਾਸ ਰਖਵਾਤਾ, ਫਿਰ ਖੋਜੀ ਨੇ ਉਹਨੂੰ ਸੁੰਘ ਕੇ ਸਿਰ ਹਿਲਾਇਆ, ਆਖਿਆ, ਬਾਦਸ਼ਾਹ ਸਲਾਮਤ, ਚੋਰ ਦਾ ਜਿਹੜਾ ਮੁਰਸ਼ਿਦ ਹੈ ਨਾ, ਮਾਲਕ ਹੈ, ਉਹ ਬੜਾ ਕਾਮਲ ਜਾਪਦਾ, ਜਿਸ ਕਰਕੇ ਖੋਜੀ ਨੂੰ ਘੋੜੇ ਦਾ ਕੁਝ ਪਤਾ ਨਹੀਂ ਲੱਗ ਸਕਿਆ। ਹੁਣ ਇਹ ਕੰਮ ਤਦ ਸਿੱਧ ਹੋ ਸਕਦਾ ਜੇਕਰ ਉਸ ਰਾਤ ਵਾਂਗੂ ਜਿਸ ਰਾਤ ਘੋੜਾ ਚੋਰੀ ਹੋਇਆ ਸੀ, ਸਾਰੇ ਦਰਵਾਜ਼ੇ ਬੰਦ ਕਰਕੇ ਪਹਿਰੇਦਾਰ ਆਪਣੀ ਆਪਣੀ ਥਾਂ ਤੇ ਸੌਂ ਜਾਣ, ਫਿਰ ਮੈਂ ਉਸ ਰਾਤ ਦੇ ਸਮੇਂ ਨੂੰ ਵਿਚਾਰ ਕੇ ਆਪ ਜੀ ਨੂੰ ਸਭ ਕੁਝ ਦੱਸ ਸਕਾਂਗਾ। ਹੁਣ ਬਾਦਸ਼ਾਹ ਨੇ ਖੋਜੀ ਗਣਕ ਦੀ ਗੱਲ ਤੇ ਇਤਬਾਰ ਕਰਕੇ ਸਾਰੇ ਦਰਵਾਜ਼ੇ ਬੰਦ ਕਰਵਾ ਦਿੱਤੇ। ਪਹਿਰੇਦਾਰਾਂ ਨੂੰ ਆਪੋ ਆਪਣੀ ਜਗ੍ਹਾ ਤੇ ਭੇਜ ਕੇ ਆਪ ਆਪਣੇ ਕੁਝ ਅਹਿਲਕਾਰਾਂ ਨਾਲ ਸੰਮਣ ਬੁਰਜ ਉੱਤੇ ਚੜ੍ਹ ਕੇ ਬੈਠ ਗਿਆ। ਸਾਰੇ ਦਰਵਾਜ਼ਿਆਂ ਨੂੰ ਜੰਦਰੇ ਮਰਵਾ ਦਿੱਤੇ। ਜਦੋਂ ਪਹਿਰ ਰਾਤ ਬੀਤ ਗਈ, ਭਾਈ ਬਿਧੀ ਚੰਦ ਨੇ ਦੂਜੇ ਘੋੜੇ ਗੁਲਬਾਗ ਉੱਤੇ ਸੁਨਹਿਰੀ ਜੀਨ ਕਾਠੀ ਪਾ ਕੇ ਘੋੜੇ ਨੂੰ ਖੋਲ੍ਹ ਕੇ ਤਬੇਲੇ ਤੋਂ ਬਾਹਰ ਲੈ ਆਂਦਾ। ਉਹਦੇ ਉੱਤੇ ਸਵਾਰ ਹੋ ਕੇ ਉੱਚੀ ਆਵਾਜ਼ ਨਾਲ ਆਖਿਆ, ਬਾਦਸ਼ਾਹ ਸਲਾਮਤ, ਪਹਿਲੇ ਘੋੜੇ ਦਾ ਪਤਾ ਲਿਖ ਲੈ। ਤੁਹਾਡਾ ਘੋੜਾ ਇਸ ਸਮੇਂ ਜੰਗਲ ਦੇਸ਼ ਵਿੱਚ ਭਾਈ ਰੂਪੇ ਪਿੰਡ ਵਿੱਚ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਹੈ। ਉਸ ਲਈ ਜਿਹੜਾ ਘੋੜਾ ਤੁਸੀਂ ਘਾਹੀ ਨੌਕਰ ਰੱਖਿਆ ਸੀ, ਉਹ ਘੋੜਾ ਲੈ ਕੇ ਗਿਆ ਸੀ। ਹੁਣ ਇਹ ਤੁਹਾਡਾ ਘੋੜਾ ਸੁਨਹਿਰੀ ਕਾਠੀ ਸਣੇ ਉਹੀ ਘਾਹੀ ਨਜ਼ੂਮੀਆ ਗਣਕ ਬਣ ਕੇ ਉੱਥੇ ਪਹਿਲੇ ਘੋੜੇ ਪਾਸ ਹੀ ਭਾਈ ਰੂਪੇ ਪਿੰਡ ਗੁਰੂ ਜੀ ਪਾਸ ਲੈ ਚੱਲਿਆ ਜੇ। ਜੇ ਹਿੰਮਤ ਹੈ ਤਾਂ ਰੋਕ ਲਓ। ਇਹ ਸਭ ਕੁਝ ਦੱਸ ਕੇ ਭਾਈ ਬਿਧੀ ਚੰਦ ਨੇ ਉਸੇ ਸਮੇਂ ਘੋੜੇ ਨੂੰ ਚਾਬਕ ਮਾਰ ਕੇ ਪਹਿਲੇ ਵਾਂਗ ਹੀ ਕਿਲੇ ਦੀ ਕੰਧ ਤੋਂ ਟਪਾ ਕੇ ਦਰਿਆ ਵਿੱਚ ਸੁੱਟ ਲਿਆ। ਦਰਿਆ ਪਾਰ ਕਰਕੇ ਖੁਸ਼ੀ ਨਾਲ ਆਨੰਦ ਹੋਇਆ ਤੇ ਗੁਰੂ ਜੀ ਦਾ ਸ਼ਬਦ ਪੜ੍ਹਦਾ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤ ਕਾਲ ਹੋਏ ਆਵੈ। ਰਹਾਉ ਤੇ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ, ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ। ਪੜ੍ਹਦਾ ਹੋਇਆ ਘੋੜੇ ਨੂੰ ਕੋਈ ਤੇਜ਼ ਤੋਰਦਾ ਹੋਇਆ ਅਗਲੇ ਦਿਨ ਦੁਪਹਿਰ ਪਿੱਛੋਂ ਰੂਪੇ ਪਿੰਡ ਪਹੁੰਚ ਗਿਆ। ਉੱਥੋਂ ਜਦੋਂ ਪਤਾ ਲੱਗਾ ਕਿ ਗੁਰੂ ਜੀ ਜੋਧ ਸ਼ਾਹ ਦੇ ਨਾਲ ਉਹਦੇ ਪਿੰਡ ਕਾਂਗੜ ਪਹੁੰਚ ਗਏ ਨੇ, ਬਿਧੀ ਚੰਦ ਘੋੜੇ ਨੂੰ ਲੈ ਕੇ ਸੰਧਿਆ ਸਮੇਂ ਕਾਂਗੜ ਪਹੁੰਚ ਗਿਆ। ਗੁਰੂ ਜੀ ਸੰਧਿਆ ਦੀ ਦੀਵਾਨ ਵਿੱਚ ਬਿਰਾਜਮਾਨ ਸਨ। ਬਿਧੀ ਚੰਦ ਨੂੰ ਦੂਰੋਂ ਵੇਖ ਕੇ ਪ੍ਰਸੰਨ ਹੋ ਗਏ। ਬਿਧੀ ਚੰਦ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਉਹਨੂੰ ਚਰਨਾਂ ਤੋਂ ਉਠਾ ਕੇ ਥਾਪੜਾ ਦਿੱਤਾ, ਬਹੁਤ ਪ੍ਰਸੰਨਤਾ ਪ੍ਰਗਟ ਕੀਤੀ। ਬਿਧੀ ਚੰਦ ਨੇ ਆਪਣੇ ਇਸ ਕਾਰਜ ਦੀ ਸਫਲਤਾ ਦੀ ਖੁਸ਼ੀ ਵਿੱਚ ਇੱਕ ਹਜ਼ਾਰ ਰੁਪਏ ਦਾ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਵਰਤਾਈ। ਹੁਣ ਬਿਧੀ ਚੰਦ ਨੇ ਘੋੜਾ ਲਿਆਉਣ ਦਾ ਜਦੋਂ ਸਾਰਾ ਪ੍ਰਸੰਗ ਗੁਰੂ ਜੀ ਨੂੰ ਦੱਸ ਕੇ ਆਖਿਆ, ਮਹਾਰਾਜ, ਸ਼ਾਹਜਹਾਨ ਹੁਣ ਛੇਤੀ ਫੌਜ ਲੈ ਕੇ ਆਪ ਆਵੇਗਾ ਜਾਂ ਕਿਸੇ ਆਪਣੇ ਵੱਡੇ ਉਮਰਾਵ ਨੂੰ ਭੇਜੇਗਾ, ਆਪ ਉਹਨਾਂ ਦੇ ਟਾਕਰੇ ਵਾਸਤੇ ਤਿਆਰੀ ਕਰ ਲਓ। ਇਹ ਗੱਲ ਸੁਣ ਕੇ ਗੁਰੂ ਜੀ ਨੇ ਜੋਧ ਸ਼ਾਹ ਨੂੰ ਪੁੱਛਿਆ, ਇੱਥੇ ਆਪਣੇ ਥੋੜੇ ਜਿਹੇ ਯੋਧਿਆਂ ਨਾਲ ਸ਼ਾਹੀ ਫੌਜ ਦਾ ਟਾਕਰਾ ਕਰਨਾ ਕਠਨ ਹੈ, ਇਸ ਵਾਸਤੇ ਕੋਈ ਐਸੀ ਜਗ੍ਹਾ ਦੱਸੋ ਜਿੱਥੇ ਮਾਰੂਥਲ ਹੋਵੇ ਜਾਂ ਜੰਗਲ ਹੋਵੇ। ਤਾਂ ਜੋਧ ਸ਼ਾਹ ਮਹਾਰਾਜ ਜੀ ਨੂੰ ਫਿਰ ਐਸੀ ਜਗ੍ਹਾ ਦੇ ਬਾਰੇ ਦੱਸਦਾ, ਮਹਾਰਾਜ ਜੀ, ਰੋਜ਼ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਜ਼ੁਲਮ ਤੋਂ ਡਰਨਾ ਨਹੀਂ। ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਤਰ੍ਹਾਂ ਵੀਰ ਰਸ ਦੀਆਂ ਵਾਰਾਂ ਆਪਣੇ ਯੋਧਿਆਂ ਨੂੰ ਸੁਣਾਉਂਦੇ, ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ।